ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਲਾਸਾਨੀ ਸ਼ਹਾਦਤ ਅਤੇ ਜੂਨ ਉੱਨੀ ਸੌ ਚੁਰਾਸੀ ਘੱਲੂਘਾਰੇ ਦੇ ਸਮੂਹ ਸਿੰਘਾਂ ਸਿੰਘਣੀਆਂ ਦੀ ਸ਼ਹੀਦੀ ਨੂੰ ਸਮਰਪਿਤ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ ਹਠੂਰ ਅਤੇ ਕੈਲੀਫੋਰਨੀਆ ਗੱਤਕਾ ਦਲ ਯੂ ਐਸ ਏ ਵੱਲੋਂ ਸਮੂਹ ਗ੍ਰਾਮ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਸਬਾ ਹਠੂਰ ਦੇ ਇਤਿਹਾਸਿਕ ਗੁਰਦੁਆਰਾ ਪਾਤਸ਼ਾਹੀ ਛੇਵੀਂ ਵਿਖੇ ਸਿੱਖੀ ਸੰਭਾਲ ਕੈਂਪ ਲਗਾਇਆ ਗਿਆ। ਇੱਕ ਜੂਨ ਤੋਂ ਪੰਦਰਾਂ ਜੂਨ ਤੱਕ ਲਗਾਏ ਗਏ ਸਿੱਖੀ ਸੰਭਾਲ ਕੈਂਪ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਕੈਂਪ ਵਿੱਚ ਦਸਤਾਰ ਸਿਖਲਾਈ, ਦਮਾਲਾ ਸਿਖਲਾਈ, ਕੀਰਤਨ ਪਾਠ ਕਰਨਾ ਤੇ ਅਰਦਾਸ ਸਮੇਤ ਬੱਚਿਆਂ ਵਿੱਚ ਅੱਛੇ ਸੰਸਕਾਰ ਪੈਦਾ ਕਰਨ ਲਈ ਸ਼ਲਾਘਾਯੋਗ ਉਪਰਾਲੇ ਕੀਤੇ ਗਏ। ਕੈਂਪ ਦੇ ਆਖਰੀ ਦਿਨ ਬੱਚਿਆਂ ਵਿਚਕਾਰ ਦਸਤਾਰ, ਦਮਾਲਾ ਅਤੇ ਗੁਰਮਤਿ ਮੁਕਾਬਲੇ ਕਰਵਾਏ ਗਏ ਤੇ ਜੇਤੂ ਬੱਚਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਤਿਕਾਰਯੋਗ ਤੇ ਮਾਣਮੱਤੀ ਸ਼ਖਸੀਅਤ ਸਮਾਜ ਸੇਵੀ ਦਵਿੰਦਰ ਸਿੰਘ ਬੱਬੀ ਗਰੇਵਾਲ ਨੇ ਆਪਣੇ ਵਿਚਾਰਾਂ ਦੀ ਸਾਂਝ ਪਾਉਂਦਿਆਂ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ ਹਠੂਰ ਦੇ ਜਥੇਦਾਰ ਭਾਈ ਹਰਪ੍ਰੀਤ ਸਿੰਘ ਖਾਲਸਾ ਵੱਲੋਂ ਬੱਚਿਆਂ ਨੂੰ ਸਿੱਖੀ ਦਾ ਜਾਗ ਲਾਉਣ ਲਈ ਪੁੱਟੇ ਕਦਮਾਂ ਦੀ ਸ਼ਲਾਘਾ ਕੀਤੀ ਤੇ ਕੈਂਪ ਲਈ ਗਿਆਰਾਂ ਹਜ਼ਾਰ ਰੁਪਏ ਦਾ ਸਹਿਯੋਗ ਦਿੰਦਿਆਂ ਜੇਤੂ ਬੱਚਿਆਂ ਨੂੰ ਮੁਬਾਰਕਾਂ ਦਿੱਤੀਆਂ। ਅੰਤ ਵਿੱਚ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ ਹਠੂਰ ਦੇ ਜਥੇਦਾਰ ਭਾਈ ਹਰਪ੍ਰੀਤ ਸਿੰਘ ਖਾਲਸਾ ਨੇ ਸਮੂਹ ਗੁਰਸੰਗਤਾਂ ਅਤੇ ਸਹਿਯੋਗੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ। ਤਸਵੀਰਾਂ ਵੇਖ ਰਹੇ ਹੋ ਤੁਸੀਂ Real mix News ਦੇ ਮਾਧਿਅਮ ਰਾਹੀਂ ਇਤਿਹਾਸਿਕ ਕਸਬਾ ਹਠੂਰ ਤੋਂ Komalpreet Kaur Hathur ਦੀ ਸਪੈਸ਼ਲ ਰਿਪੋਰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਗੁਰਜੰਟ ਸਿੰਘ ਜੀ ਰਸੂਲਪੁਰ, ਜਿਨ੍ਹਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਇੱਕ ਜੂਨ ਤੋਂ ਪੰਦਰਾਂ ਜੂਨ ਤੱਕ ਜੋ ਗੁਰਮਤਿ ਕੈਂਪ ਆਪਣੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਵਿਖੇ ਲੱਗਿਆ ਸੀ, ਜਿਸ ਦੀ ਕਿ ਕੱਲ੍ਹ ਸਮਾਪਤੀ ਹੋਈ ਹੈ ਤੇ ਅੱਜ ਜੋ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਣਾ। ਪਹਿਲਾਂ ਮੈਂ ਬੇਨਤੀ ਕਰਦਾ ਸੰਗਤ ਅੱਗੇ ਵੀ ਬੱਚਿਆਂ ਨੇ ਜੋ ਕੈਂਪ ਦੇ ਵਿੱਚ ਸਿੱਖਿਆ, ਉਹਨਾਂ ਬੱਚਿਆਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਆਪ ਹੀ ਆ ਕੇ ਇੱਥੇ ਸੰਗਤ ਦੇ ਦੱਸੋ ਵੀ ਤੁਹਾਨੂੰ ਕੈਂਪ ਦੇ ਵਿੱਚ ਕਿਵੇਂ ਲੱਗਿਆ ਜਾਂ ਤੁਹਾਨੂੰ ਕੈਂਪ ਦੇ ਵਿੱਚ ਕੀ ਸਿੱਖਿਆ ਦਿੱਤੀ ਗਈ। ਸੋ ਜਿਹੜੇ ਵੀ ਬੱਚੇ ਬੋਲਣਾ ਚਾਹੁੰਦੇ ਆ, ਸੋ ਉਹਨਾਂ ਬੱਚਿਆਂ ਨੂੰ ਬੇਨਤੀ ਆ ਵੀ ਸਟੇਜ ਤੇ ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਕੀਰਤਨ ਅਕੈਡਮੀ ਦੀ ਵਿਦਿਆਰਥਣ ਤੁਹਾਨੂੰ ਪੰਦਰਾਂ ਦਿਨਾਂ ਦੇ ਲੱਗੇ ਕੈਂਪ ਬਾਰੇ ਦੱਸਾਂਗੀ। ਇਸ ਕੈਂਪ ਵਿੱਚ ਮੈਂ ਸਾਨੂੰ ਅਰਦਾਸ ਕਰਨੀ ਸਿਖਾਈ, ਚੌਰ ਸਾਹਿਬ ਕਰਨਾ ਸਿਖਾਇਆ, ਨਗਾਰਾ ਵਜਾਉਣਾ ਸਿਖਾਇਆ, ਬਾਣੀ ਪੜ੍ਹਨੀ ਸਿਖਾਈ, ਵੱਡਿਆਂ ਦਾ ਸਤਿਕਾਰ ਕਰਨਾ ਸਿਖਾਇਆ ਅਤੇ ਹੋਰ ਵੀ ਬਹੁਤ ਚੀਜ਼ਾਂ ਸਿਖਾਈਆਂ। ਮੈਨੂੰ ਇਸ ਕੈਂਪ ਵਿੱਚ ਆ ਕੇ ਬਹੁਤ ਵਧੀਆ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੀ ਗੁਰੂ ਹਰਗੋਬਿੰਦ ਕੀਰਤਨ ਅਕੈਡਮੀ Hathur ਦੀ ਵਿਦਿਆਰਥਣ ਹਾਂ। ਮੈਂ ਤੁਹਾਡੇ ਸਾਹਮਣੇ ਦਸ ਪੰਦਰਾਂ ਦਿਨਾਂ ਵਿੱਚ ਕੀ ਸਿੱਖਿਆ। ਸਾਰਿਆਂ ਨਾਲੋਂ ਪਹਿਲਾਂ ਅਸੀਂ ਦਸਤਾਰ ਸਿੱਖੀ, ਉਸ ਤੋਂ ਬਾਅਦ ਮੁੱਢਲੀ ਜਾਣਕਾਰੀ, ਜਿਸ ਵਿੱਚ ਦਸਾਂ ਗੁਰੂਆਂ ਨਾਮ, ਪੰਜ ਪਿਆਰੇ, ਪੰਜ ਤਖਤ, ਚਾਰ ਸਾਹਿਬਜ਼ਾਦੇ, ਹੋਰ ਵੀ ਬ ਹੋਰ ਵੀ ਸਿੱਖਾਂ ਬਾਰੇ ਸਿੱਖਿਆ ਹੋਰ ਵੀ ਸਿੱਖਾਂ ਬਾਰੇ ਸਿੱਖਿਆ। ਅਸੀਂ ਵੱਡਿਆਂ ਦਾ ਆਦਰ ਕਰਨਾ ਸਿੱਖਿਆ, ਉਹਨਾਂ ਨੂੰ ਜੀ ਕਹਿ ਕੇ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੁਆਰਾ ਪਾਤਸ਼ਾਹੀ ਛੇਵੀਂ ਹਰਗੋਬਿੰਦ ਸਾਹਿਬ ਅਕੈਡਮੀ ਦੀ ਵਿਦਿਆਰਥਣ ਹਾਂ। ਮੈਂ ਅੱਜ ਪੰਦਰਾਂ ਦਿਨਾਂ ਵਿੱਚ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਵੱਲੋਂ ਬਹੁਤ ਸਾਰੇ ਉਪਰਾਲੇ ਕੀਤੇ ਗਏ, ਜਿਸ ਵਿੱਚ ਬੱਚਿਆਂ ਲਈ ਖੇਡਣ ਦਾ, ਖਾਣ ਪੀਣ ਦਾ ਬਹੁਤ ਧਿਆਨ ਰੱਖਿਆ ਗਿਆ। ਇਸ ਲਈ ਮੈਂ ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਗੁਰੂ ਫਤਿਹ ਨਾਲ ਸਾਂਝ ਪਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦੀ ਹਾਂ ਗੁਰੂ ਜੀ ਦਾ ਕਿ ਅਸੀਂ ਉਸ ਪਿੰਡ ਦੇ ਬੱਚੇ ਹਾਂ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਤਿਹਾਸਿਕ ਸਥਾਨ ਹੈ, ਅਤੇ ਧੰਨਵਾਦ ਕਰਦੀ ਹਾਂ ਉਸਤਾਦ ਹਰਪ੍ਰੀਤ ਸਿੰਘ ਜੀ ਦਾ ਜੋ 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 ਸਾਨੂੰ ਗੁਰਬਾਣੀ ਨਾਲ ਜੋੜਦੇ ਹਨ। ਅਤੇ ਹੁਣ ਮੈਂ ਜੂਨ ਮਹੀਨੇ ਵਿੱਚ ਲੱਗੇ ਇੱਕ ਤੋਂ ਪੰਦਰਾਂ ਤਰੀਕ ਤੱਕ ਦੇ ਕੈਂਪ ਕੈਂਪਾਂ ਬਾਰੇ ਜਾਣਕਾਰੀ ਸਾਂਝੀ ਕਰਦੀ ਹਾਂ। ਪਹਿਲਾਂ ਸਭ ਤੋਂ ਪਹਿਲਾਂ ਦਸਤਾਰਾਂ ਬੰਨ੍ਹਣੀਆਂ ਸਿਖਾਉਂਦੇ ਸਨ, ਫਿਰ ਮੁੱਢਲੀ ਜਾਣਕਾਰੀ ਬਾਰੇ ਦੱਸਦੇ ਹਨ, ਸਿੱਖਿਆ ਮਿਲਦੀ ਹੈ। ਹੋਰ ਚਾਰ ਗਰੁੱਪ ਬਣਾਏ ਗਏ, ਜਿਸ ਵਿੱਚ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਇੱਕ ਇੱਕ ਗਰੁੱਪ ਕਰਕੇ ਅਰਦਾਸ, ਚੌਰ ਸਾਹਿਬ, ਨਗਾਰਾ ਅਤੇ ਕੀਰਤਨ ਦੀਆਂ ਸੇਵਾਵਾਂ ਵੀ ਨਿਭਾਈਆਂ ਜਾਂਦੀਆਂ ਸਨ ਅਤੇ ਬਹੁਤ ਪਰਿਵਾਰਾਂ ਵੱਲੋਂ ਤ ਵੱਖ ਵੱਖ ਤਰ੍ਹਾਂ ਦੇ।
ਲੰਗਰ ਵੀ ਲਗਾਏ ਗਏ। ਬਹੁਤਾ ਸਮਾਂ ਨਾ ਲੈਂਦਿਆਂ ਹੋਇਆਂ ਮੈਂ ਸ਼੍ਰੀ ਗੁਰੂ ਗੋ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਤੇ ਉਸਤਾਦ ਹਰਪ੍ਰੀਤ ਸਿੰਘ ਦਾ ਧੰਨਵਾਦ ਕਰਦੀ ਹਾਂ। ਵਾਹਿਗੁਰੂ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ਣ, ਜਿਨ੍ਹਾਂ ਜਿਨ੍ਹਾਂ ਦੇ ਉੱਦਮ ਨਾਲ ਇਹ ਕੈਂਪ ਹਰੇਕ ਸਾਲ ਚੱਲਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਸਿਖਲਾਈ ਕੈਂਪ ਜੋ ਇੱਕ ਤੋਂ ਪੰਦਰਾਂ ਜੂਨ ਤੱਕ ਸੀ, ਅਸੀਂ ਉਸ ਦੇ ਵਿੱਚ ਬਹੁਤ ਸਿੱਖਿਆਵਾਂ ਪ੍ਰਾਪਤ ਕੀਤੀਆਂ। ਅਸੀਂ ਉਸ ਦੇ ਵਿੱਚ ਦਸਤਾਰ ਬੰਨ੍ਹਣਾ ਸਿੱਖਿਆ, ਮੁੱਢਲੀ ਜਾਣਕਾਰੀ ਦੇ ਬਾਰੇ ਸਿੱਖਿਆ ਅਤੇ ਆਪ ਤੋਂ ਵੱਡਿਆਂ ਦਾ ਆਦਰ ਕਰਨ ਬਾਰੇ ਸਿੱਖਿਆ। ਇਸ ਕੈਂਪ ਦੇ ਵਿੱਚ ਆ ਕੇ ਦਿਲ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਅਤੇ ਹਰਪ੍ਰੀਤ ਵੀਰ ਦੇ ਸਹਿਯੋਗ ਨਾਲ ਅੱਜ ਕੱਲ੍ਹ ਦੇ ਸਮੇਂ ਵਿੱਚ ਉਹਨਾਂ ਨੇ ਸਾਨੂੰ ਬਾਣੀ ਨਾਲ ਅਤੇ ਗੁਰੂ ਇਤਿਹਾਸ ਨਾਲ ਜੋੜਿਆ। ਵਾਹਿਗੁਰੂ ਜੀ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਓ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਰੀਕ ਤੋਂ ਪੰਦਰਾਂ ਤਰੀਕ ਤੱਕ ਇੱਥੇ ਦਸਤਾਰ ਸਿਖਲਾਈ ਕੈਂਪ ਤੇ ਗੁਰਮਤਿ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਵਿੱਚ ਪੰ- Hathur ਪਿੰਡ ਦੀ ਪੰਚਾਇਤ ਅਤੇ ਸ੍ਰੀ ਗੁਰੂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਤੇ ਵੀਰ ਹਰਪ੍ਰੀਤ ਸਿੰਘ ਜੀ ਦਾ ਬਹੁਤ ਵੱਡਾ ਸਹਿਯੋਗ ਹੈ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ। ਅਸੀਂ ਇੰਨੇ ਜੋਗੇ ਹੋਏ ਨਹੀਂ ਵੀ ਇੱਥੇ ਬੈਠ ਇੱਥੇ ਖੜ੍ਹ ਕੇ ਬੋਲ ਸਕੀਏ, ਫਿਰ ਵੀ ਮੌਕਾ ਦਿੱਤਾ। ਬਹੁਤ ਬਹੁਤ ਸ਼ੁਕਰਾਨਾ, ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਅਤੇ ਸਾਰੇ ਬੱਚਿਆਂ ਦੇ ਮਾਪਿਆਂ ਦਾ ਸ਼ੁਕਰਾਨਾ, ਜਿਨ੍ਹਾਂ ਨੇ ਬੱਚਿਆਂ ਨੂੰ ਤਿਆਰ ਕਰਕੇ ਸੁਬਾਹ ਭੇਜਿਆ। ਬੱਚਿਆਂ ਨੂੰ ਇੱਥੇ ਭੇ ਭੇਜਣ ਵਿੱਚ ਮਾਪਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਪਿੰਡ ਵਿੱਚ ਹੋਰ ਵੀ ਬਹੁਤ ਸਾਰੇ ਬੱਚੇ ਨੇ। ਕਿੱਡਾ ਵੱਡਾ ਪਿੰਡ ਹੈ, ਘੱਟੋ ਘੱਟ ਗਿਆਰਾਂ ਹਜ਼ਾਰ ਵੋਟ ਹੈ ਪਿੰਡ ਦੀ, ਤੇ ਕਿੰਨੇ ਬੱਚੇ ਹੋਣਗੇ। ਉਹਨਾਂ ਵਿੱਚੋਂ ਸੱਤਰ ਬੱਚਿਆਂ ਨੇ ਗੁਰਦੁਆਰਾ ਸਾਹਿਬ ਵਿੱਚ ਕੈਂਪ ਲਗਾਏ ਅਤੇ ਉਹਨਾਂ ਦੀ ਬਹੁਤ ਚੰਗੇ ਉਹਨਾਂ ਦੇ ਬਹੁਤ ਚੰਗੇ ਭਾਗ ਨੇ ਕਿ ਉਹ ਗੁਰੂ ਦੀ ਗੋਦ ਵਿੱਚ ਬੈਠ ਕੇ ਉਹਨਾਂ ਨੇ ਗੁਰਬਾਣੀ ਕੀਰਤਨ ਅਭਿਆਸ ਕੀਤਾ, ਸਿਰ 'ਤੇ ਤਾਜ ਸਜਾਇਆ, ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠ ਕੇ ਨਗਾਰੇ ਦੀ ਸੇਵਾ ਨਿਭਾਈ, ਅਰਦਾਸ ਦੀ ਸੇਵਾ ਨਿਭਾਈ। ਅਤੇ ਇੱਕ ਮੇਰੇ ਦਿਲ ਵਿੱਚ ਗੱਲ ਹੈ, ਮੈਂ ਬਹੁਤ ਵਾਰ ਸੋਚੀ ਵੀ ਮੈਂ ਸੰਗਤ ਨਾਲ ਸਾਂਝੀ ਕਰਨੀ ਆ ਕਿ ਆਪਾਂ ਕਈ ਵਾਰ ਪਤਾ ਕੀ ਕਰਦੇ ਹਾਂ ਕਿ ਆਪਾਂ ਰੋਸੇ ਕਰਦੇ ਹਾਂ ਗੁਰੂ ਜੀ ਨਾਲ। ਆਪਾਂ ਕਰਦੇ ਹਾਂ, ਬਾਬਾ ਸਾਨੂੰ ਆਹ ਨਹੀਂ ਦਿੱਤਾ, ਇਹ ਨਹੀਂ ਦਿੱਤਾ ਗਾ। ਸਾਰੇ ਕਰਦੇ, ਛੋਟੇ ਤੋਂ ਛੋਟੇ ਬੱਚੇ ਵੀ ਕਰਦੇ ਆ ਅਤੇ ਬਜ਼ੁਰਗ ਵੀ ਕਰਦੇ ਆ ਵੀ ਬਾਬਾ ਅਸੀਂ ਮੈਂ ਤੇਰੇ ਨਾਲ ਗੁੱਸੇ ਆਂਗਾ। ਆਪਾਂ ਕਰਦੇ ਆ ਨਾ ਸਾਰੇ ਵੀ ਬਾਬਾ ਜੀ ਤੁਸੀਂ ਉਹਦੇ ਉਹਨਾਂ ਦਾ ਉਹਦੇ ਨਾਲ ਐਂ ਕਰਤਾ, ਮੈਨੂੰ ਆਹ ਨਹੀਂ ਮਿਲਿਆ। ਪਰ ਆਪਾਂ ਇਹ ਨਹੀਂ ਦੇਖਦੇ ਆਪਾਂ ਨੂੰ ਆਪਾਂ ਨੂੰ ਗੁਰੂ ਜੀ ਨੇ ਦਿੱਤਾ ਕੀ ਕੀ ਆ। ਭਲੇ ਉਹ ਲੋਕੋ, ਆਪਣੇ ਤਾਂ ਸਾਹ ਵੀ ਉਧਾਰੇ ਨੇ। ਹੁਣ ਕੱਲ੍ਹ ਪਰਸੋਂ ਦੀ ਖਬਰ ਹੈ ਵੀ ਇੱਕ ਏਅਰ ਇੰਡੀਆ ਪਲੇਨ ਕ੍ਰੈਸ਼ ਹੋਇਆ। ਆਪਣੀ ਤਾਂ ਖੁਸ਼ਕਿਸਮਤੀ ਹੈ ਕਿ ਆਪਾਂ ਘਰੋਂ ਬਾਹਰ ਜਾਂਦੇ ਹਾਂ, ਘਰੇ ਸਹੀ ਸਲਾਮਤ ਵਾਪਸ ਆਉਂਦੇ ਹਾਂ, ਪਰ ਆਪਾਂ ਫੇਰ ਵੀ ਗੁਰੂ ਜੀ ਨਾਲ ਰੋਸੇ ਕਰਦੇ ਹਾਂ। ਜਦੋਂ ਆਪਾਂ ਰਾਤ ਨੂੰ ਸੌਂ ਜਾਂਦੇ ਹਾਂ, ਆਪਾਂ ਨੂੰ ਪਤਾ ਵੀ ਆਪਾਂ ਸਵੇਰੇ ਉੱਠਣਾ, ਆਪਾਂ ਸੁੱਤੇ ਪਏ ਮਰਿਆ ਬਰਾਬਰ ਹੁੰਦੇ ਹਾਂ।
ਪਰ ਆਪਾਂ ਸਵੇਰੇ ਫੇਰ ਉੱਠਦੇ ਹਾਂ, ਆਪਾਂ ਸ਼ੁਕਰਾਨਾ ਕਰਨ ਦੀ ਬਜਾਏ ਹੋਰ ਰੋਸੇ ਕਰਦੇ ਗੁਰੂ ਜੀ ਨਾਲ, ਕਿਹੜੀ ਗੱਲੋਂ? ਇਸ ਲਈ ਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ ਅਤੇ ਆਪਣੇ ਆਪ 'ਤੇ ਮਾਣ ਮਹਿਸੂਸ ਕਰਿਆ ਕਰੋ ਕਿ ਆਪਾਂ ਇਹੋ ਜਿਹੀ ਕੌਮ 'ਚ ਜਨਮ ਲਿਆ ਜਿੱਥੇ ਸ਼ਹੀਦਾਂ ਸ਼ਹੀਦੀਆਂ ਮਿਲੀਆਂ ਨੇ, ਆਪਣੀ ਕੌਮ ਲਈ ਸ਼ਹੀਦੀਆਂ ਦਿੱਤੀਆਂ ਅਤੇ ਗੁ- ਸਾਰੇ ਜੱਗ ਸਾਰੇ ਨੂੰ ਇੱਕੋ ਜਿਹਾ ਮੰਨਿਆ ਗਿਆ। ਕਈ ਧਰਮਾਂ ਦੇ ਵਿੱਚ ਬਾਬਾ ਜੀ ਨੇ ਦੱਸਿਆ ਵੀ ਔਰਤਾਂ ਨੂੰ ਸਹੀ ਸਨਮਾਨ ਨਹੀਂ ਦਿੱਤਾ ਜਾਂਦਾ ਗਾ, ਬਹੁਤ ਵਿਤਕਰੇ ਕੀਤੇ ਜਾਂਦੇ ਆ, ਪਰ ਆਪਣੇ ਧਰਮ ਵਿੱਚ ਇਹੋ ਜਿਹਾ ਕੁਛ ਨਹੀਂ। ਆਪਣੀ ਕੌਮ ਬਹੁਤ ਚੜ੍ਹਦੀ ਕਲਾ ਵਾਲੀ ਆ ਗਈ। ਅੰਤ ਵਿੱਚ ਭੁੱਲਾਂ ਚੁੱਕਾਂ ਦੀ ਖੇਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਭ ਤੋਂ ਪਹਿਲਾਂ ਤਾਂ ਆਪ ਜੀ ਦੇ ਚੈਨਲ ਦੇ ਮਾਧਿਅਮ ਤੇ ਜਿੰਨੀਆਂ ਵੀ ਸੰਗਤਾਂ ਦੇਖ ਰਹੀਆਂ, ਸਾਰਿਆਂ ਨੂੰ ਤੇ ਹਾਜ਼ਰੀਨ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਉਪਰਾਲਾ ਜੀ, ਜੇ ਉਪਰਾਲੇ ਦੀ ਗੱਲ ਕਰੀਏ ਤਾਂ ਬੇਅੰਤ ਸ਼ਲਾਘਾਯੋਗ ਉਪਰਾਲਾ, ਜਿਹਦੇ ਵਿੱਚ ਮੁੱਖ ਭੂਮਿਕਾ ਸਾਡੇ ਭਾਈ ਬਚਿੱਤਰ ਸਿੰਘ ਗੱਤਕਾ ਅਖਾੜਾ ਤੇ ਜਿਹੜੇ ਯੂ ਐਸ ਏ ਕੈਲੀਫੋਰਨੀਆ ਤੋਂ ਸਾਡੇ ਵੀਰ ਇਹਨਾਂ ਨੂੰ ਸਹਿਯੋਗ ਕਰਦੇ ਆ, ਖਾਸ ਕਰ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ, ਨੌਜਵਾਨ ਵੀਰ, ਨਗਰ ਨਿਵਾਸੀ, ਜਿਨ੍ਹਾਂ ਦਾ ਬਹੁਤ ਹੀ ਵੱਡਾ ਯੋਗਦਾਨ। ਸਭ ਤੋਂ ਵੱਡਾ ਮੈਂ ਸਮਝਦਾ ਭਾਗ ਵਡਭਾਗੀ ਉਹਨਾਂ ਬੱਚਿਆਂ ਨੂੰ ਤੇ ਉਹਨਾਂ ਦੇ ਮਾਤਾ ਪਿਤਾ ਨੂੰ, ਜਿਨ੍ਹਾਂ ਨੇ ਇਸ ਕੈਂਪ ਦੇ ਵਿੱਚ ਆਪਣੇ ਬੱਚਿਆਂ ਨੂੰ ਇੱਥੇ ਆ ਕੇ ਪਾਰਟੀਸਪੇਟ ਕਰਾਉਂਦੇ ਨੇ ਜਾਂ ਉਹਨਾਂ ਨੂੰ ਸਮਾਂ ਦਿੰਦੇ ਨੇ। ਹਾਂ, ਇੱਕ ਗੱਲ ਜੋ ਅੱਜ ਮੈਂ ਇਹ ਦੇਖਿਆ ਕੈਂਪ, ਜਿੰਨਾ ਕੁ ਮਨ ਨੂੰ ਸਕੂਨ ਹੋਇਆ ਇਸ ਨੂੰ ਦੇਖ ਕੇ, ਉੱਥੇ ਮੈਂ ਇਹ ਗੱਲ ਕਹਿ ਸਕਦਾ ਕਿ ਅਸੀਂ ਅੱਜ ਵੱਖਰੀ ਗੱਲ ਆ ਕਿ ਮੈਂ ਮੈਕ 'ਤੇ ਬੋਲ ਰਿਹਾ, ਪਰ ਅਸੀਂ ਇਸ ਗੱਲ ਤੋਂ ਵਾਂਝੇ ਰਹੇ, ਨਾ ਤੇ ਸਾਨੂੰ ਮੌਕਾ ਮਿਲਿਆ, ਨਾ ਹੀ ਅਸੀਂ ਆਪਣੀ ਬੱਚਿਆਂ ਨੂੰ ਇਸ ਕੈਂਪਾਂ ਦੇ ਵਿੱਚ ਜਾਂ ਇਸ ਸਿੱਖਿਆ ਦੇ ਵਿੱਚ ਆਪਣੇ ਪਾਰਟੀਸਪੇਟ ਕਰਾ ਸਕੇ। ਪਰ ਜਿੰਨੇ ਵੀ ਤੁਸੀਂ ਲੋਕ ਜਾਂ ਜਿੰਨੇ ਵੀ ਬੱਚੇ ਇੱਥੇ ਪਾਰਟੀਸਪੇਟ ਕਰਦੇ ਨੇ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਕੈਂਪ ਦੇ ਵਿੱਚ ਬੱਚਿਆਂ ਨੇ ਭਾਗ ਲਿਆ, ਤੇ ਖਾਸ ਕਰਕੇ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ, ਗੁਰਦੁਆਰਾ ਪਾਤਸ਼ਾਹੀ ਛੇਵੀਂ ਦੇ ਸਮੁੱਚੇ ਪ੍ਰਬੰਧਕ ਤੇ ਸਾਡੀਆਂ ਨੌਜਵਾਨ ਸਭਾਵਾਂ, ਨੌਜਵਾਨ ਵੀਰ ਬੱਚੇ, ਜਿਨ੍ਹਾਂ ਨੇ ਇਸ ਕੈਂਪ ਦੇ ਵਿੱਚ ਬਹੁਤ ਵੱਡਾ ਆਪਣਾ ਆਪਣਾ ਯੋਗਦਾਨ ਪਾਇਆ। ਸੋ ਮੈਂ ਇਹੀ ਬੇਨਤੀ ਕਰਦਾ ਕਿ ਅਸੀਂ ਇਹਨਾਂ ਗੱਲਾਂ ਤੋਂ ਵਾਂਝੇ ਰਹੇ ਹਾਂ, ਬਹੁਤ ਜ਼ਿਆਦਾ ਨਗਰ ਹੋਰ ਵੀ ਵਾਂਝੇ ਨੇ। ਸੋ ਇਸ ਕੈਂਪ ਨੂੰ ਦੇਖ ਕੇ ਮੈਂ ਬੇਨਤੀ ਕਰਾਂ ਕਿ ਪਿੰਡ ਪਿੰਡ ਇਹੋ ਜਿਹੇ ਜਿਹੜੇ ਕੈਂਪ ਨੇ ਉਹ ਲੱਗਣੇ ਚਾਹੀਦੇ ਨੇ, ਕਿਉਂਕਿ ਇਹ ਇੱਕ ਕੋਈ ਧਰਮ ਦੀ ਪ੍ਰਫੁੱਲਤਾ ਦੀ ਗੱਲ ਨਹੀਂ ਮੈਂ ਕਰਦਾ। ਪਹਿਲੀ ਤੇ ਗੱਲ ਇਹ ਹੈ ਵੀ ਜੇ ਅਸੀਂ ਧਰਮ ਦੀ ਗੱਲ ਕਰੀਏ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਦਿੰਦੇ ਨੇ, ਇੱਕ ਸਾਂਝਾ ਧਰਮ ਹੈ ਸਾਡਾ। ਭਲੇ ਹੀ ਇੱਕ ਕਮਿਊਨਿਟੀ ਨੇ ਇੱਕ ਅਲੱਗ ਤਰ੍ਹਾਂ ਦਾ ਕਬਜ਼ਾ ਜਾਂ ਸ਼ੋਅ ਕੀਤਾ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈ। ਇਹ ਸਰਬ ਧਰਮ ਹੈ, ਇਹ ਇੱਕ ਦਰਬਾਰ ਆ ਜਿਹੜਾ ਇਹ ਸਭ ਦਾ ਸਾਂਝਾ ਦਰਬਾਰ ਆ, ਹਰ ਇੱਕ ਕਮਿਊਨਿਟੀ ਦਾ ਸਾਂਝਾ ਦਰਬਾਰ ਆ। ਸੋ ਇਹਦਾ ਮੁੱਖ ਕਾਰਨ ਕੈਂਪਾਂ ਦਾ ਇਹੀ ਆ, ਜੋ ਹਾਲਾਤ ਅੱਜ ਬਣੇ ਹੋਏ ਨੇ, ਜਿਸ ਤਰ੍ਹਾਂ ਬੱਚਿਆਂ ਨੂੰ ਇਸ ਸਿੱਖਿਆ ਤੋਂ ਪਾਸੇ ਹੋ ਕੇ ਸੋਸ਼ਲ ਮੀਡੀਆ ਦੇ ਉੱਪਰ ਗਲਤ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਵਗੈਰਾ ਪਰੋਸੀਆਂ ਜਾਂਦੀਆਂ ਨੇ, ਉਹਦੇ ਨਾਲ ਜਿਹੜੇ ਬੱਚੇ, ਜਿਸ ਤਰ੍ਹਾਂ ਭਾਈ ਸਾਹਿਬ ਨੇ ਪਹਿਲਾਂ ਦੱਸਿਆ ਸੀ ਕਿ ਕੋਰਾ ਕਾਗਜ਼ ਹੁੰਦੇ ਨੇ, ਉਹਨਾਂ ਦੇ ਜੋ ਆਤਮਾ ਤੇ ਜੋ ਮਨ ਤੇ ਅਸੀਂ ਲਿਖ ਦਿਆਂਗੇ, ਜੋ ਉੱਕਰ ਦਿਆਂਗੇ, ਜਿੱਦਾਂ ਦੇ ਸੰਸਕਾਰ ਉਹਨਾਂ ਨੂੰ ਦੇ ਦਿਆਂਗੇ, ਉਹ ਉਸ ਤਰ੍ਹਾਂ ਦੇ ਅੱਗੇ ਹੋਣਗੇ। ਸੋ ਇਹ ਇੱਦਾਂ ਦੇ ਜਿਹੜੇ ਧਾਰਮਿਕ ਕੈਂਪ ਨੇ, ਸਮਾਜਿਕ ਕੈਂਪ ਨੇ, ਲੱਗਣੇ ਬਹੁਤ ਜ਼ਰੂਰੀ ਨੇ। ਸੋ ਇਹਦੇ ਵਿੱਚ ਜਿੰਨੇ ਵੀ ਸੱਜਣਾ ਨੇ, ਜਿੰਨੇ ਵੀ ਸਹਿਯੋਗੀਆਂ ਨੇ ਸਹਿਯੋਗ ਕੀਤਾ, ਉਹਨਾਂ ਦਾ ਸਾਰਿਆਂ ਦਾ ਕੋਟਾਨ ਕੋਟ ਧੰਨਵਾਦ ਕਰਦੇ ਹੋਏ ਇਹੀ ਸੰਦੇਸ਼ ਦਿੰਦੇ ਹਾਂ ਕਿ ਭਾਈ ਘਰ ਘਰ ਇਹ ਜਿਹੜਾ ਹੈਗਾ ਪ੍ਰਚਾਰ ਇਸ ਤਰ੍ਹਾਂ ਦਾ ਜਾਣਾ ਚਾਹੀਦਾ ਵਾ। ਸਮੇਂ ਦੀ ਲੋੜ ਹੈ, ਹਾਲਾਤਾਂ ਦੇ ਹਿਸਾਬ ਨਾਲ ਇਸ ਗੱਲ ਨੂੰ ਸਾਡੀ ਨੌਜਵਾਨ ਪੀੜ੍ਹੀ ਨੂੰ ਸੰਭਾਲਣ ਦੀ ਲੋੜ ਹੈ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਕੋਈ ਨਾ ਬੋਲਣ ਯੋਗ ਲਫ਼ਜ਼ ਬੋਲਿਆ ਗਿਆ ਉਹਦੇ ਲਈ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜਿਹੀਆਂ ਖਬਰਾਂ ਅਤੇ ਇੰਟਰਵਿਊ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤੇ ਵੀਡੀਓ ਨੂੰ ਸ਼ੇਅਰ ਕਰੋ।